ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਜ਼ਿੰਦਗੀ ਦੀ ਇੱਕ ਸੱਚਾਈ ਆ ਕਿ ਜਿੰਨਾ ਹੋ ਸਕੇ ਜਲਦੀ ਤੋਂ ਜਲਦੀ ਅਗਲੇ ਦੀ ਗਲਤੀ ਤੋਂ ਸਿੱਖ ਲਓ ਕਿ ਜਿਹੜੀ ਉਹਨੇ ਗਲਤੀ ਕੀਤੀ ਆਪਾਂ ਨਾ ਉਹ ਦੁਹਰਾਈਏ, ਨਾ ਕਿ ਆਪ ਗਲਤੀ ਕਰਕੇ ਕਿ ਆਪਾਂ ਲੋਕਾਂ ਲਈ ਇੱਕ ਐਗਜ਼ਾਮਪਲ ਸੈੱਟ ਕਰੀਏ। ਫਿਰ ਤਾਂ ਇਹ ਜ਼ਿੰਦਗੀ ਇਦਾਂ ਹੀ ਲੰਘ ਜਾਣੀ। ਫਿਰ ਜਿਹੜੇ ਆਪਾਂ ਜ਼ਿੰਦਗੀ ਜਿਹੜੇ ਸੁਪਨੇ ਜਿਹੜੇ ਸੋਚੇ ਹੋਏ ਨਾ, ਫਿਰ ਨਹੀਂ ਜਿਹੜੇ ਕਿ ਹੋਣੇ। ਤਾਂ ਹੀ ਕਹਿੰਦੇ ਹੁੰਦੇ ਆ, ਵਧੀਆ ਵਧੀਆ ਬੁੱਕਸ ਪੜ੍ਹੋ, ਵਧੀਆ ਵਧੀਆ ਜਿਹੜੇ YouTube ਦੇ ਪੋਜ਼ਿਟਿਵ ਜਿਹੜੀਆਂ ਕਿ ਵੀਡੀਓਜ਼ ਦੇਖੋ, ਵਧੀਆ ਵਧੀਆ ਜਿਹੜੇ ਲਾਈਫ 'ਚ ਜਿਨ੍ਹਾਂ ਨੇ ਕੁਝ ਅਚੀਵ ਕੀਤਾ ਹੋਇਆ ਉਹਨਾਂ ਦੀ ਜ਼ਿੰਦਗੀ ਤੋਂ ਕੁਝ ਸਿੱਖੋ, ਤਾਂ ਕਿ ਤੁਸੀਂ ਵੀ ਜਿਹੜੇ ਜ਼ਿੰਦਗੀ 'ਚ ਆਪਣੇ ਸੁਪਨੇ ਪੂਰੇ ਜਿਹੜੇ ਕਰ ਸਕੋ। ਬਟ ਅੱਜ ਦੀ ਇਹ ਜਿਹੜੀ ਵੀਡੀਓ ਇੰਪੋਰਟੈਂਟ ਇਸ ਕਰਕੇ ਹੈਗੀ ਆ, ਗੱਲ ਕਰਨੀ ਆ Canada 'ਚ ਪੜ੍ਹ ਰਹੇ ਸਟੂਡੈਂਟ। ਸੋ ਇੱਕ ਜਿਹੜੀ ਗਲਤੀ ਜਿਹੜੀ ਹੈਗੀ ਉਹ ਬਾਰ-ਬਾਰ ਜਿਹੜੇ ਕਿ ਉਹ ਦੁਹਰਾ ਰਹੇ, ਪਿਛਲੇ ਸਮੇਂ 'ਚ ਵੀ ਦੁਹਰਾ ਰਹੇ ਸੀ, ਪਰ ਪਿਛਲੇ ਸਮਿਆਂ ਦੇ ਵਿੱਚ ਸਭ ਨੂੰ ਪਤਾ ਕਿ Canada ਦੀ ਇਮੀਗ੍ਰੇਸ਼ਨ ਪਾਲਿਸੀਜ਼ ਦੇ ਵਿੱਚ ਬੜੇ ਲੂਪ ਹੋਲ ਸੀਗੇ, ਬੜੇ ਤਰ੍ਹਾਂ ਦੇ ਜੁਗਾੜ ਲੱਗ ਜਾਂਦੇ ਸੀਗੇ, ਸੋ ਟੈਨਸ਼ਨ ਨਹੀਂ ਸੀ। ਕਿਉਂਕਿ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਮੁੱਦਾ ਨਾ Canada ਦੇ ਵਿੱਚ ਪੀਆਰ ਦਾ, Canada ਦੇ ਵਿੱਚ work ਪਰਮਿਟ ਦਾ, ਉਹ ਤਾਂ ਹੀ ਚੀਜ਼ਾਂ ਹੋਣੀਆਂ ਜੇ ਆਪਾਂ ਕੋਈ ਵੀ ਗਲਤੀ ਨਹੀਂ ਕਰਾਂਗੇ। ਸੋ ਗਲਤੀ ਕਿਹੜੀ ਹੈਗੀ ਆ? ਚਾਹੇ ਉਹ ਕਾਲਜ ਕੋਈ ਵੀ ਹੋਵੇ ਬੱਚੇ ਦਾ, ਚਾਹੇ ਯੂਨੀਵਰਸਿਟੀ ਕੋਈ ਵੀ ਹੋਵੇ ਉਹਦਾ, ਚਾਹੇ ਪ੍ਰਾਈਵੇਟ ਕਾਲਜ ਹੀ ਕਿਉਂ ਨਾ ਹੋਵੇ। ਮੈਂ ਇਹ ਗੱਲ ਤਾਂ ਕਹਿ ਰਿਹਾ ਆ, ਪਿਛਲੇ ਮੈਂ ਤਾਂ ਜੇ ਹਫਤੇ ਦੀ ਗੱਲ ਕਰਾਂ, ਦਸ ਪਲੱਸ ਕੇਸਸ ਜਿਹੜੇ ਕਿ ਮੇਰੇ ਕੋਲ ਪਰਸਨਲੀ ਉਹਨਾਂ ਦੇ ਮਾਪੇ ਵਿਜ਼ਿਟ ਕਰ ਚੁੱਕੇ ਆ, ਬੱਚਿਆਂ ਦੀਆਂ ਪ੍ਰੋਫਾਈਲਸ ਇੰਸਟਾਗ੍ਰਾਮ ਜਾਂ YouTube ਜਿਹੜੀਆਂ ਉਹਨਾਂ ਨੇ WhatsApp ਤੇ ਜਿਹੜੀਆਂ ਕਿ ਸ਼ੇਅਰ ਕਰ ਚੁੱਕੇ ਆ, ਜਿਹੜੇ ਬੱਚੇ ਫਸਿਆ ਫੀਲ ਕਰ ਰਹੇ ਆ। ਸੋ ਕਾਰਨ ਕਈ ਕੁਝ ਹੋ ਸਕਦਾ। ਕਾਰਨ ਮੈਂ ਦੱਸ ਵੀ ਦਵਾਂ ਕਿ ਬੱਚਿਆਂ ਦੀਆਂ ਅਟੈਂਡੈਂਸ ਸ਼ਾਰਟ, ਬੱਚੇ ਆਪਣੇ ਸਬਜੈਕਟ 'ਚੋਂ ਫੇਲ ਹੋ ਰਹੇ ਆ। ਤੇ ਅੱਜ ਮੈਂ ਇਹ ਵੀ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੂੰਗਾ ਇਸ ਵੀਡੀਓ ਦੇ ਵਿੱਚ ਕਿ ਕਈ Canada ਦੇ ਕਾਲਜਸ ਵੱਲੋਂ ਵੀ ਬੱਚਿਆਂ ਨਾਲ ਧੱਕਾ ਹੋ ਰਿਹਾ। ਸੋ ਇਹ ਵੀ ਇੱਕ ਬੜੀ ਵੱਡੀ ਮੈਂ ਤੇ ਸਟੇਟਮੈਂਟ ਦੇ ਰਿਹਾ ਤੇ ਹੋ ਰਿਹਾ। ਤੇ ਉਹ ਕਾਲਜ ਪਤਾ ਕਿਹੜੇ ਆ? ਜ਼ਿਆਦਾਤਰ ਮੈਂ ਤਾਂ ਕਹੂੰਗਾ ਉਹ ਕਾਲਜ ਆ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਸੀ, ਜਾਂ ਖਾਸ ਤੌਰ ਤੇ ਪੀਪੀਪੀ ਕਾਲਜਸ ਵਾਲੇ ਵੀ ਜਿਹੜੇ ਮੈਂ ਲਿਸਟ ਵਿੱਚ ਕਹਿ ਦਵਾਂ। ਬਟ ਮੈਂ ਇੱਥੇ ਇੱਕ ਬੱਚਿਆਂ ਨੂੰ ਉਹਨੇ ਕਹੂੰਗਾ ਕਿ ਇੱਥੇ ਬੱਚਿਆਂ ਨੂੰ ਡੈਫੀਨੇਟਲੀ ਖਾਸ ਤੌਰ ਤੇ ਗਲਤੀ ਦੀ ਗੁੰਜਾਇਸ਼ ਨਹੀਂ ਚਾਹੀਦੀ। ਕਈ ਬੱਚੇ ਜਿਹੜੇ ਕੀ ਹੈਗੇ, ਮੈਂ ਤਾਂ ਕਹੂੰਗਾ ਸਬਜੈਕਟਸ ਵਿੱਚੋਂ ਜਿਹੜੇ ਫੇਲ ਹੋ ਰਹੇ ਆ, ਮੈਂ ਉਹਦੇ ਰੀਜ਼ਨ ਪਿਛਲੇ ਵੀਡੀਓ 'ਚ ਵੀ ਸਾਂਝਾ ਕੀਤਾ, ਅੱਜ ਵੀ ਦੱਸ ਦਵਾਂ। ਇਸ ਵੇਲੇ ਮੌਕਾ ਵਾ, ਯਾਰੀ ਦੋਸਤੀਆਂ ਬਾਅਦ ਚੋਂ ਪੁਗਾ ਲਿਓ, ਤੁਸੀਂ ਸਾਰਾ ਕੁਝ ਕਰ ਲਿਓ। ਤੁਹਾਡੀਆਂ ਜਿਹੜੀਆਂ ਵੀ ਅਸਾਈਨਮੈਂਟਸ ਤੁਹਾਨੂੰ ਦਿੱਤੀਆਂ ਜਾਂਦੀਆਂ ਉਹ ਬਿਲਕੁਲ ਵੀ ਕਾਪੀ ਪੇਸਟ ਨਹੀਂ ਚਾਹੀਦੀਆਂ। ਬੱਚਿਆਂ ਨਾਲ ਧੱਕਾ ਹੋ ਰਿਹਾ, ਉਹ ਧੱਕਾ ਆਪਾਂ ਆਪ ਕਰਾ ਰਹੇ। ਤੇ ਇਹ ਵੀ ਅੱਜ ਮੈਂ ਤੁਹਾਨੂੰ ਇੱਕ ਚੀਜ਼ ਤੁਹਾਨੂੰ ਸਟੇਟਮੈਂਟ ਕਹਿਣਾ ਚਾਹੂੰਗਾ। ਦੂਜੀ ਚੀਜ਼ ਆ, ਅਟੈਂਡੈਂਸ ਕਿਸੇ ਵੀ ਹਾਲਾਤ ਵਿੱਚ ਤੁਹਾਡੀ ਸ਼ਾਰਟ ਨਹੀਂ ਚਾਹੀਦੀ। ਸੋ ਇੱਥੇ ਮੇਰੇ ਕੋਲ ਨਾ ਹੁਣ ਬੱਚੇ ਕੇਸਸ ਆ ਰਹੇ, ਜਿਹੜੇ ਮੈਂ ਤੁਹਾਨੂੰ ਐਗਜ਼ਾਮਪਲ ਦੱਸ ਰਿਹਾ, ਕੇਸਸ ਆ ਰਹੇ ਆ। ਬੱਚਿਆਂ ਨੇ ਨਾ ਹੁਣ ਆਪਣੀ ਪੜ੍ਹਾਈ ਵਧਾਉਣੀ ਆ ਆਪਣੇ, ਜਾਂ ਪਿਛਲੇ ਕਾਲਜ 'ਚ ਨਹੀਂ ਜਿਹੜਾ ਕੋਈ ਉਹਨਾਂ ਦਾ ਸਫ਼ਰ ਸਹੀ ਰਿਹਾ, ਵਾਟਐਵਰ ਫੇਲ ਹੋ ਗਏ ਜਾਂ ਕੋਈ ਅਟੈਂਡੈਂਸ ਹੋ ਗਈ, ਜਾਂ ਹੁਣ ਉਹਨਾਂ ਨੇ ਪ੍ਰਾਈਵੇਟ ਤੋਂ ਸਰਕਾਰੀ ਜਾਣਾ। ਸੋ ਮੇਰੇ ਕੋਲ ਦਸ ਪਲੱਸ ਕੇਸਸ ਆ ਜਿਹੜੇ ਪਿਛਲੇ ਹਫਤੇ ਦੇ ਵਿੱਚ ਜਿਹੜੇ ਕਿ ਰਿਸੀਵ ਹੋਏ ਆ, ਤੇ ਦੱਸ ਦੇਵਾਂ ਤਕਰੀਬਨ ਮੋਸਟ ਆਫ ਦੇ ਜਿਹੜੇ ਬੱਚੇ ਆ ਉਹਨਾਂ ਨੇ ਆਪਣੀ ਸਾਰਾ ਪਿਛਲੀ ਜਰਨੀ ਖਰਾਬ ਕੀਤੀ ਆ। ਨਾ ਉਹਨਾਂ ਕੋਲ ਅਟੈਂਡੈਂਸ ਆ, ਨਾ ਉਹਨਾਂ ਕੋਲ ਜਿਹੜਾ ਕਿ ਉੱਥੇ ਉਹਦੇ ਕਾਲਜ ਵੱਲੋਂ ਜਿਹੜਾ ਕਿ ਰਿਲੀਵਿੰਗ ਸਰਟੀਫਿਕੇਟ ਆ ਰਿਹਾ, ਕਿਉਂਕਿ ਆਵੇ ਕਿਦਾਂ, ਕਾਲਜ ਇਹਨਾਂ ਦਾ ਬਣਾ ਕੇ ਨਹੀਂ ਰੱਖੀ ਹੋਈ। ਨਾ ਮੈਂ ਕਾਲਜ ਗਿਆ, ਨਾ ਮੇਰੇ ਕਾਲਜ ਸਾਰੇ ਸਾਰੇ ਸਬਜੈਕਟਾਂ ਚੋਂ ਫੇਲ ਆ। ਸੋ ਬੇਟਾ, ਯਾਦ ਰੱਖਿਓ ਇੱਕ ਚੀਜ਼ ਨੂੰ, Canada ਦੀ ਗਵਰਨਮੈਂਟ ਨੇ ਸਾਫ਼ ਅਨਾਉਂਸਮੈਂਟ ਕਰ ਚੁੱਕਾ, ਇੱਕ ਨਵੰਬਰ ਤੋਂ ਬਾਅਦ ਜੇ ਤੁਸੀਂ college change ਕਰਦੇ ਆ ਤੇ ਤੁਹਾਨੂੰ ਦੁਬਾਰਾ ਸਟੱਡੀ ਪਰਮਿਟ ਲੈਣਾ ਪੈਣਾ ਵਾ। ਹਾਂ, ਤੁਸੀਂ ਕਲਾਸਿਸ ਸਟਾਰਟ ਕਰ ਸਕਦੇ ਆ, ਇਹਦੇ ਤੇ ਉਹਨਾਂ ਨੇ ਰਿਲੈਕਸੇਸ਼ਨ ਦੇ ਦਿੱਤੀ ਆ। ਜੇ ਤੁਸੀਂ ਤੁਸੀਂ ਆਨਲਾਈਨ ਅਪਲਾਈ ਕਰ ਦਿੰਦੇ ਆ, ਸੋ ਤੁਸੀਂ ਆਪਣੇ ਰਿਜ਼ਲਟ ਦੀ ਵੇਟ ਨਾ ਕਰੋ। ਬਟ ਹਾਂ, ਉਹਨਾਂ ਬੱਚਿਆਂ ਨੂੰ ਪ੍ਰੋਬਲਮ ਜ਼ਰੂਰ ਆਊਗੀ ਜਿਹੜੇ ਬੱਚਿਆਂ ਦਾ ਪਿਛਲਾ ਸਫ਼ਰ ਨਹੀਂ ਸਹੀ ਰਿਹਾ। ਤੇ ਅੱਜ ਦੱਸ ਦਵਾਂ, ਜੁਗਾੜ ਜਿਹੜੇ ਤਕਰੀਬਨ ਬੰਦ ਹੋ ਚੁੱਕੇ ਇਸ ਵੇਲੇ। ਕਈ ਬੱਚੇ ਦੇ ਨਾ ਮਾਈਂਡ 'ਚ ਇਹ ਵੀ ਚੀਜ਼ਾਂ ਹੁੰਦੀਆਂ, ਛੱਡ ਕੇ ਦੇਖ, ਐਲਐਮਆਈ ਵਾਲੇ ਪਾਸੇ ਤੁਰ ਜਾਵਾਂਗੇ, ਯੂ ਐਸ ਏ ਵਾਲੇ ਪਾਸੇ ਤੁਰ ਜਾਵਾਂਗੇ। ਬੜਾ ਯਾਦ ਰੱਖਿਓ, ਤੁਹਾਡਾ ਸਾਰਾ ਡੇਟਾ ਰਿਕਾਰਡ ਉਹਨਾਂ ਕੋਲ ਹੈਗਾ। ਆਪਾਂ ਆਪਣਾ ਅੱਗਾ ਖਰਾਬ ਕਰ ਲਾਂਗੇ। ਮੈਂ ਤਾਂ ਕਹੂੰਗਾ ਜੇ ਕੁਝ ਹੋਇਆ, ਜੇ ਆਪਾਂ ਗਲਤੀਆਂ ਕੀਤੀਆਂ, ਸੋ ਗਲਤੀ ਹੁਣ ਨਾ ਦੁਹਰਾ ਲਿਓ ਕਿਤੇ, ਕਿਉਂਕਿ ਇਹ ਬੜੀ ਇੰਪੋਰਟੈਂਟ ਚੀਜ਼ ਹੈ। ਜੇ ਹੁਣ ਆਪਾਂ ਗਲਤੀ ਦੁਹਰਾਵਾਂਗੇ ਨਾ, ਤੇ ਅੱਗਾ ਆਉਣ ਵਾਲਾ ਤੁਸੀਂ ਜਿਹੜਾ ਆਪਣਾ ਕੱਲ੍ਹ ਖਰਾਬ ਕਰ ਸਕਦੇ ਆ। ਸੋ ਇਹ ਇੱਕ ਵਾਰਨਿੰਗ ਅਲਰਟ ਵੀ ਮੈਂ ਕਹਿ ਦੂੰਗਾ, ਖਾਸ ਤੌਰ ਤੇ ਮਾਪਿਆਂ ਨੂੰ ਕਹੂੰਗਾ, ਆਪਣੇ ਬੱਚਿਆਂ ਨਾਲ ਜ਼ਰੂਰ ਜਿਹੜਾ ਕੀ ਆ ਬੈਠੋ, ਸਮਝਾਓ ਬੱਚਿਆਂ ਨੂੰ, ਕਿਉਂਕਿ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਆ ਜਿਹੜਾ ਕਿ ਖਰਾਬ ਕਰ ਰਹੀਆਂ। ਕਿਉਂਕਿ ਮੇਰੇ ਕੋਲ ਖਾਸ ਤੌਰ ਤੇ ਪੇਰੈਂਟਸ ਉਦੋਂ ਤਕਰੀਬਨ ਜ਼ਿਆਦਾ ਸਾਡੇ ਕੋਲ ਵੀ ਆਉਂਦੇ ਜਾਂ ਜੁੜਦੇ ਜਾਂ YouTube ਤੇ ਵੀ ਜ਼ਿਆਦਾ ਉਦੋਂ ਆਉਂਦੇ ਆ ਜਦੋਂ ਸਾਰਾ ਕੁਝ ਚੱਲ ਜਾ ਚੁੱਕਾ ਹੁੰਦਾ ਉਹਨਾਂ ਦੇ ਹੱਥੋਂ। ਫਿਰ ਕਹਿੰਦੇ ਯਾਰ ਕੁਛ ਨਾ ਕੋਈ ਜੁਗਾੜ ਲੱਭ ਜੇ। ਸੋ ਜੁਗਾੜ ਨਾਲੋਂ ਬਚਣ ਦੀ ਬਜਾਏ ਮੈਂ ਦੁਬਾਰਾ ਕਹਿੰਦਾ, Canada ਦੇ ਸਾਰੇ ਅਪਡੇਟ ਵਧੀਆ ਤਰੀਕੇ ਨਾਲ ਹੋਏ ਆ। ਸਾਫ਼-ਸਾਫ਼ ਸਿੰਪਲ ਜਿਹੀ ਗੱਲ ਆ, ਸਹੀ ਤਰੀਕੇ ਨਾਲ ਪੜ੍ਹੋ, ਸਹੀ ਵਧੀਆ ਨੰਬਰ ਲਓ, ਆਪਣੀ ਪੜ੍ਹਾਈ ਦੇ ਨਾਲ ਰਲਦਾ ਕੰਮ ਕਰੋ, ਤੁਸੀਂ ਪੀਆਰ ਦੇ ਲਈ ਐਲੀਜੀਬਲ ਹੋ ਜਾਓਗੇ। ਵਧੀਆ ਤਰੀਕੇ ਨਾਲ ਪੀਆਰ ਆਸਾਨੀ ਨਾਲ ਕਿਸੇ ਵੀ ਏਜੰਟ ਵਕੀਲ ਦੇ ਜੇਬ 'ਚ ਪੈਸੇ ਪਾਏ ਬਿਨਾਂ ਤੁਸੀਂ ਜਿਹੜੇ ਕਿ ਸੈਟਲ ਹੋ ਸਕਦੇ ਆ। ਬਟ ਜੇ ਆਪਾਂ ਗਲਤੀਆਂ ਸ਼ਾਰਟਕਟ ਕਰਦੇ ਰਹੇ, ਕੋਈ ਨਹੀਂ ਹੋਊ ਪੂਰਾ ਕੱਲ੍ਹ ਦੇਖ ਲਾਂਗੇ, ਫਿਰ ਆਉਣ ਵਾਲਾ ਸਮਾਂ ਖਰਾਬ ਕਰ ਸਕਦਾ। ਸੋ ਨਕਲ ਤੋਂ ਬਚੋ, ਆਪਣੀਆਂ ਜਿਹੜੀਆਂ ਕੀ ਹੈ, ਮੈਂ ਤਾਂ ਕਹੂੰਗਾ ਕਿਸੇ ਦੇ ਮਗਰ ਲੱਗਣ ਤੋਂ ਬਚੋ, ਸ਼ਾਰਟਕਟ ਰਸਤਿਆਂ ਤੋਂ ਬਚੋ। ਤੇ ਬਹੁਤ ਜ਼ਰੂਰੀ ਹੈ, ਇਹ ਵਾਰਨਿੰਗ ਆ, ਇੱਕ ਨੇਕ ਸਲਾਹ ਵਾ ਆਪਣੇ ਵੱਲੋਂ, ਮੈਂ ਆਪਣਾ ਫਰਜ਼ ਸਮਝਦਾ ਕਿ ਇਸ ਚੈਨਲ ਦੇ ਥਰੂ ਕਿ ਆਪਾਂ ਬੱਚਿਆਂ ਨੂੰ ਸਲਾਹ ਦੇ ਸਕੀਏ ਕਿ ਜਿਹੜਾ ਕਿ ਉਹਨਾਂ ਦਾ ਆਉਣ ਵਾਲਾ ਕੱਲ੍ਹ ਬਹੁਤ ਵਧੀਆ ਹੋਵੇ। ਤੇ ਮੈਂ ਉਮੀਦ ਕਰਦਾ ਵਾਂ ਤੁਹਾਡਾ ਆਉਣ ਵਾਲਾ ਕੱਲ੍ਹ, ਤੁਹਾਡੇ ਸਾਰੇ ਸੁਪਨੇ ਜ਼ਰੂਰ ਵਧੀਆ ਤਰੀਕੇ ਨਾਲ ਪੂਰੇ ਹੋਣਗੇ।